ਆ ਗਏ ਹੈ ਜੀ ਦੁਕਾਨ ਤੇ ਬਹੁਤ ਹੀ ਸੋਹਣੇ ਸੂਟ, 2000 ਵਾਲਾ ਸੂਟ 1000 ਰੁਪਏ ਦੇ ਵਿੱਚ। ਦੇਖੋ ਡਿਜ਼ਾਈਨਿੰਗ, ਇਹ ਆਏਗੀ ਸ਼ਰਟ, ਇਹ ਆਏਗੀ ਬਾਟਮ। ਅੱਜ ਕੱਲ੍ਹ ਇਹ 1000-1000 ਰੁਪਏ ਦਾ ਸੂਟ ਮਿਲ ਰਿਹਾ ਹੈ, ਅਸੀਂ ਤੁਹਾਨੂੰ ਸੂਟ ਦੇਣਾ 1000 ਰੁਪਏ 'ਚ। ਰੰਗ ਦੇਖੋ ਤੋਹਫੇ, ਇੱਕ ਤੋਂ ਇੱਕ ਟੌਪ ਦੇ ਕਲਰ ਹੈ ਜੀ। ਰੰਗ ਦੇਖਦੇ ਜਾਓ ਜੀ। 2.5-2.5 ਦੀ ਕੱਟ, 2.5 ਸ਼ਰਟ, 2.5 ਬਾਟਮ ਦਾ ਕੱਪੜਾ, ਇੱਕ ਤੋਂ ਇੱਕ ਟੌਪ ਦੇ ਕਲਰ ਜੀ। ਔਰ ਪ੍ਰਾਈਸ ਤੁਹਾਡੇ ਲਈ ਫੁੱਲ ਡਿਸਕਾਊਂਟ ਦੇ ਵਿੱਚ 1000 ਰੁਪਏ ਦੇ ਵਿੱਚ ਸੂਟ। ਯਕੀਨ ਕਰਿਓ, 2-2000 ਰੁਪਏ ਦੇ ਸੂਟ ਹੈ ਕਸਟਮਰ ਚੱਕ ਕੇ ਲੈ ਕੇ ਆਏ ਹੋਏ ਵੇ। ਅਸੀਂ ਤੁਹਾਡੇ ਲਈ ਫੁੱਲ ਫਾਇਦੇ ਕਰਨੇ ਆ ਜੀ ਤੁਹਾਡੇ। ਦੇਖੋ ਚੀਜ਼ਾਂ, ਇੱਕ ਤੋਂ ਇੱਕ ਟੌਪ ਦੇ ਕਲਰ ਜੀ, ਹਰ ਇੱਕ ਕਲਰ ਸ਼ਾਨਦਾਰ। ਰੇਟ ਨੋਟ ਕਰ ਲਓ, ਸਿਰਫ 1000 ਰੁਪਈਆ ਜੀ। ਆ ਜਾਓ ਜੀ ਨੈਕਸਟ, ਫੈਂਡੀ ਆ ਗਈ ਹੈ, ਬਹੁਤ ਸੋਹਣੇ ਡਿਜ਼ਾਈਨ, ਚੀਜ਼ਾਂ ਬਹੁਤ ਵਧੀਆ, ਕਲਰ ਬਹੁਤ ਸੋਹਣੇ, ਰੰਗ ਬਥੇਰੇ ਹੈ। ਇੱਕ ਸ਼ਿਮਰ ਫੈਂਡੀ ਆਈ ਹੈ 500 ਦਾ 5 ਮੀਟਰ। ਫੈਂਡੀ ਆਈ ਹੈ ਅਕੇਲੀ ਕੱਲੀ ਫੈਂਡੀ, ਇਹ ਆਈ ਹੈ 400 ਦਾ 5 ਮੀਟਰ ਜੀ। ਰੰਗ ਦੇਖੋ ਇੱਕ ਤੋਂ ਇੱਕ ਟੌਪ ਦੇ, ਕਲਰ ਤਾਂ ਇੱਕ ਤੋਂ ਇੱਕ ਵਧੀਆ। ਆ ਲਓ ਜੀ, ਰਸਟ ਕਲਰ ਜਿਹੜਾ ਸਪੈਸ਼ਲ ਡਿਮਾਂਡ ਤੇ ਚੱਲ ਰਿਹਾ। ਹਰ ਇੱਕ ਤੋਹਫੇ ਕਲਰ ਹੈ ਜੀ, ਬਲੈਕ, ਮਹਿਰੂਨ, ਹਰ ਇੱਕ ਕਲਰ ਹੈ ਔਰ ਕਲਰ ਵੀ ਬਥੇਰੇ, ਕਮ ਸੇ ਕਮ 25-30 ਕਲਰ ਆਏ ਹੈ ਸ਼ਿਮਰ ਦੇ ਵਿੱਚ ਵੀ। ਕਿਸੇ ਨੇ ਸ਼ਿਮਰ ਫੈਂਡੀ ਲੈਣੀ, ਸ਼ਿਮਰ ਫੈਂਡੀ ਲੈ ਲਿਓ। ਜਿਨ੍ਹਾਂ ਨੇ ਫੈਂਡੀ ਲੈਣੀ ਹੈ, ਉਹ ਫੈਂਡੀ ਲੈ ਲਿਓ ਜੀ। ਇਹ ਸੂਟ ਜਿਹੜਾ ਸ਼ਿਮਰ ਫੈਂਡੀ ਹੈ, ਸਾਡੀ ਇੱਕ ਭੈਣ ਦੱਸ ਕੇ ਗਈ, ਉਹਨੇ 1000 ਰੁਪਏ ਦਾ 5 ਮੀਟਰ ਕੱਪੜਾ ਖਰੀਦਿਆ ਜੀ। ਠੀਕ ਹੈ ਜੀ, ਅਸੀਂ ਤੁਹਾਨੂੰ ਕਿਸ ਭਾਅ 'ਚ ਦੇ ਰਹੇ ਹਾਂ? ਸਿਰਫ 500 ਦਾ 5 ਮੀਟਰ ਕੱਪੜਾ। ਬਹੁਤ ਹੀ ਅੱਛੇ ਡਿਜ਼ਾਈਨ ਹੈ, ਕਲਰ ਬਥੇਰੇ ਹੈ, ਚੀਜ਼ ਬਹੁਤ ਵਧੀਆ। ਔਰ ਸਪੈਸ਼ਲ ਤੁਹਾਨੂੰ ਦੱਸਦਾ, ਇਹ ਕਲਰ ਸੀ ਜਿਹੜਾ ਸਾਡੀ ਉਹ ਸਿਸਟਰ ਕਹਿੰਦੇ ਦੋ ਸੂਟ ਲਏ 2000 ਰੁਪਏ ਦੇ। ਅਸੀਂ ਸੂਟ ਦੇਣੇ ਦੋ 1000 ਰੁਪਏ ਦੇ, ਇੱਕ ਸੂਟ ਦੇਣਾ 500 ਰੁਪਏ ਦਾ। ਪਲੇਨ ਫੈਂਡੀ ਜਿਹਨੂੰ ਕਹਿ ਦਿੰਦੇ ਆ ਸ਼ਿਮਰ ਤੋਂ ਬਿਨਾ, ਇਹ ਦੇਵਾਂਗੇ 400 ਦਾ 5 ਮੀਟਰ ਜੀ। ਸੋ ਹੈ ਜੀ ਇਹ ਚੀਜ਼ਾਂ ਦੀ ਡਿਜ਼ਾਈਨਿੰਗ, ਤੁਸੀਂ ਕੋਈ ਵੀ ਸੂਟ ਖਰੀਦਣਾ ਖਰੀਦ ਸਕਦੇ ਹੋ। ਇੱਕ ਚੀਜ਼ ਦੀ ਬੇਨਤੀ, ਜਿਹੜੇ ਹੈ ਜੀ ਇਹ ਸੂਟ, ਇਹਨਾਂ ਨੂੰ ਆਨਲਾਈਨ ਹੀ ਬੁਕਿੰਗ ਕਰ ਲਿਓ, ਕਿਉਂਕਿ ਐਨੇ ਸੂਟ ਮੇਰੇ ਕੋਲ ਨਹੀਂ ਹੈ। ਦੋ ਦੋ ਸੂਟ ਦੀ ਕੱਟ ਹੈ, ਨਾਲ ਦੀ ਨਾਲ ਵਿਕਣ ਲੱਗ ਪੈਂਦੇ। ਤੁਸੀਂ ਬਾਅਦ ਵਿੱਚ ਆਓ, ਸੂਟ ਤੁਹਾਨੂੰ ਨਾ ਮਿਲੇ ਤਾਂ ਤੁਸੀਂ ਕਹਿਣਾ ਹੈ, "ਭਾਜੀ ਵੀਡੀਓ ਪਾ ਦਿੰਦੇ ਹੈ, ਸੂਟ ਮਿਲਦਾ ਨਹੀਂ।" ਦੇਖੋ, ਹਰ ਚੀਜ਼ ਨੂੰ ਸਾਨੂੰ ਇਹ ਚੀਜ਼ਾਂ ਟੈਸਟਿੰਗ ਹੁੰਦੀਆਂ। ਮੰਨ ਲਓ ਅੱਜ ਆਹ ਸੂਟ ਆਏ, 22 ਦੂਣ, ਸੌਰੀ, 11 ਦੂਣਾ 22, 22 ਕਲਰ ਆਏ, 22,000 ਰੁਪਏ ਦੇ ਸੂਟ ਹੈ ਜੀ। ਇਹ ਟੈਸਟਿੰਗ ਹੀ ਕਰ ਰਹੇ ਹਾਂਗੇ ਅਸੀਂ, ਕਿਉਂਕਿ ਜਦੋਂ ਹੁਣ ਪਤਾ ਲੱਗ ਗਿਆ, ਅੱਜ ਗਾਹਕ ਆਇਆ, ਉਹਨੇ ਦੱਸਿਆ, ਕਹਿੰਦੀ ਮੈਂ 2000 ਰੁਪਏ ਦਾ ਸੂਟ ਖਰੀਦਿਆ। ਹੁਣ ਪਤਾ ਹੈ ਨਾ ਸਾਨੂੰ, ਆਪਾਂ 1000 ਦਾ ਵੇਚ ਰਹੇ ਹਾਂ। ਸੋ ਬੇਨਤੀ ਨੂੰ ਕਬੂਲ ਕਰਿਓ।